ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਹਰ ਇੱਕ ਮਾਈ ਭਾਈ ਨੂੰ ਖੁਸ਼ੀਆਂ ਭਰਾ ਤਿਉਹਾਰ ਜੋ ਲੋਹੜੀ ਦਾ ਤਿਉਹਾਰ ਆਇਆ, ਪਰ ਇਹ ਤਿਉਹਾਰ ਮਨਾਉਣ ਦਾ ਇੱਕੋ ਹੀ ਵਿਸ਼ਾ ਹੁੰਦਾ ਹੈ, ਜਿਵੇਂ ਆਪਸ ਦੇ ਵਿੱਚ ਭੈਣ ਭਰਾ ਇਕੱਠੇ ਹੋ ਜਾਂਦੇ ਨੇ ਕਿਸੇ ਨਾ ਕਿਸੇ, ਕਿਉਂਕਿ ਵਿਧੀ ਦੇ ਨਾਲ ਕੋਈ ਨਾ ਕੋਈ ਖੁਸ਼ੀ ਦਾ ਮੌਕਾ ਹੁੰਦਾ ਹੈ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਨਾ ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਮਹਾਰਾਜ ਜੀ ਪੁੱਤੀ ਗੰਢ ਪਵੈ ਸੰਸਾਰ। ਸੰਸਾਰ ਦੇ ਵਿੱਚ ਜਦੋਂ ਬੱਚੇ ਦੀ ਜਨਮ ਹੁੰਦਾ, ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਆਪਣੇ ਘਰ ਦੇ ਵਿੱਚ, ਕਿਉਂਕਿ ਰਿਸ਼ਤੇਦਾਰ, ਭੈਣ ਭਾਈ ਤੇ ਆਂਢ ਗੁਆਂਢ ਸੱਦ ਕੇ ਤੇ ਖੁਸ਼ੀ ਦਾ ਮਾਹੌਲ, ਕਿਉਂਕਿ ਖੁਸ਼ੀ ਹੁੰਦੀ ਹੈ, ਖੁਸ਼ੀ ਮਨਾਉਣ ਦੇ ਨਾਲ ਖੁਸ਼ੀ ਵੱਧ ਜਾਂਦੀ ਹੈ, ਕਿਉਂਕਿ ਖੁਸ਼ੀ ਦੇ ਵਿੱਚ ਜਦੋਂ ਆਪਾਂ ਦੋ ਭੈਣ ਭਰਾ ਇਕੱਤਰ ਹੁੰਨੇ ਆ, ਸਾਰੇ ਇਕੱਠੇ ਹੁੰਨੇ ਆ, ਉਹਦੇ ਵਿੱਚ ਹੋਰ ਵੀ ਖੁਸ਼ੀ ਪੈਦਾ ਹੋ ਜਾਂਦੀ ਹੈ। ਕਿਉਂਕਿ ਸਤਿਗੁਰੂ ਮਹਾਰਾਜ ਜੀ ਨੇ ਇਹੀ ਕਿਹਾ, ਪੁੱਤੀ ਗੰਢ ਪਵੈ ਸੰਸਾਰ, ਕਿਉਂਕਿ ਜੋ ਪੁੱਤ ਦੀ ਬਹੁਤ ਵੱਡੀ ਦਾਤ ਹੈ, ਪਰ ਅੱਜ ਧੀਆਂ ਤੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂਗਾ। ਪਰ ਜਿਹੜਾ ਅਸਲੀ ਵਿਸ਼ਾ ਹੈ ਉਹਨੂੰ ਸਮਝਣ ਦੀ ਲੋੜ ਹੈ। ਸਮਾਜ ਦੇ ਵਿੱਚ ਧੀ ਦਾ ਤੇ ਪੁੱਤਰ ਦਾ ਇੱਕੋ ਹੀ ਰਿਸ਼ਤਾ ਹੈਗਾ, ਕਿਉਂਕਿ ਜਦੋਂ ਮਾਂ ਪਿਓ ਕੋਈ ਢਿੱਲ ਮਿੱਸ ਹੋ ਜਾਂਦੀ ਆ, ਉਦੋਂ ਪੁੱਤਰ ਕੰਨੀਆਂ ਕਤਰਾ ਜਾਂਦੇ ਨੇ, ਪਰ ਧੀ ਫੇਰ ਵੀ ਆਪਣੇ ਮਾਂ-ਬਾਪ ਦਾ ਮੋਢੇ ਨਾਲ ਮੋਢਾ ਲਾ ਕੇ ਉਹਦੇ ਦੁੱਖ ਸੁੱਖ ਨੂੰ ਬਣਾਉਂਦੀ ਆ। ਭਾਵੇਂ ਆਪਣੇ ਘਰ ਦੇ ਵਿੱਚ ਕਿੰਨੀਆਂ ਵੀ ਦੁੱਖ ਤਕਲੀਫਾਂ ਆ ਜਾਣ, ਪਰ ਮਾਂ ਦਾ ਦੁੱਖ ਫੇਰ ਵੀ ਧੀ ਆ ਕੇ ਵੰਡਾਉਂਦੀ ਹੈ। ਇਸੇ ਤਰ੍ਹਾਂ ਸਾਨੂੰ ਇਹੀ ਸੇਧ ਲੈਣੀ ਚਾਹੀਦੀ ਹੈ ਵੀ ਜੋ ਤਿਉਹਾਰ ਮਨਾਏ ਜਾਂਦੇ ਨੇ, ਜੇ ਬੱਚਿਆਂ ਦੀਆਂ, ਮੁੰਡਿਆਂ ਦੀਆਂ ਲੋਹੜੀਆਂ ਬਣਾਈਆਂ ਜਾਂਦੀਆਂ, ਕਿਉਂਕਿ ਕੁੜੀਆਂ ਦੀਆਂ ਵੀ ਇਸੇ ਤਰ੍ਹਾਂ ਲੋਹੜੀਆਂ ਤਿਉਹਾਰ ਮਨਾਉਣੇ ਚਾਹੀਦੇ ਆ, ਕਿਉਂਕਿ ਜੋ ਧੀਆਂ ਹੁੰਦੀਆਂ, ਜੇ ਆਪਣੇ ਘਰ ਦੇ ਵਿੱਚ ਧੀ ਨਹੀਂ ਹੋਣੀ ਤਾਂ ਆਪਾਂ ਪੁੱਤ ਕਿੱਥੋਂ ਲਵਾਂਗੇ, ਕਿੱਥੇ ਪੁੱਤਾਂ ਨੂੰ ਵਿਆਹਾਂਗੇ? ਕਿਉਂਕਿ ਸਭ ਤੋਂ ਪਹਿਲਾਂ ਧੀ, ਕਿਉਂਕਿ ਪੁੱਤੀ ਗੰਢ ਪਵੈ ਸੰਸਾਰ ਹਰ ਇੱਕ ਜਗ੍ਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਰਾਜਾਨ ਦਾ ਮਤਲਬ ਹੁੰਦਾ ਉਹ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਨੂੰ ਮੰਨ ਲੈਣਾ। ਰਜਾਨ ਦਾ ਮਤਲਬ ਉਹਦੀ ਰਜ਼ਾ ਦੇ ਵਿੱਚ, ਕਿਉਂਕਿ ਇਸੇ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕੋ ਜਿਹਾ ਦਰਜਾ ਰੱਖਿਆ ਹੈਗਾ। ਤੇ ਇਸੇ ਤਰ੍ਹਾਂ ਸਾਨੂੰ ਇਹੀ ਤਿੱਥ ਤਿਉਹਾਰਾਂ ਦੇ ਉੱਤੇ ਸਾਨੂੰ ਇਕੱਤਰ ਹੋ ਕੇ ਖੁਸ਼ੀ ਮਨਾਉਣੀ ਚਾਹੀਦੀ ਹੈ, ਜੋ ਸਾਡੇ ਮਨਾਂ ਦੇ ਵਿੱਚ ਇੱਕ ਦੂਜੇ ਦੇ ਦੁਬਿਧਾ ਵਸੀ ਹੁੰਦੀ ਹੈ ਭੈਣ ਭਰਾਵਾਂ ਦੇ ਨਾਲ ਸਾਡਾ ਆਪਸ ਦੇ ਵਿੱਚ, ਕਿਉਂਕਿ ਕੋਈ ਨਾ ਕੋਈ ਗੱਲਬਾਤ ਵਿਸੇ ਗਿਲਵਾ ਸ਼ਿਕਵਾ ਹੋਇਆ ਹੁੰਦਾ, ਉਹ ਸਾਰਾ ਕੁਝ ਇਸ ਤਿੱਥ ਤਿਉਹਾਰ ਦੇ ਉੱਤੇ ਆ ਕੇ ਦੂਰ ਹੋ ਜਾਂਦਾ ਹੈ।
ਕਿਉਂਕਿ ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਹਰ ਲਿਵ ਲਾਏ ਹਰ ਨਾਮੈ ਕੀ। ਕਿਉਂਕਿ ਜਦੋਂ ਉਹ ਅਹ, ਸਾਰੀ ਦੁਬਿਧਾ ਮਨ ਦੇ ਵਿੱਚੋਂ ਚਲੀ ਜਾਂਦੀ ਹੈ ਤੇ ਫਿਰ ਏਕਤਾ ਦਾ ਥਵਾਕ, ਜਿੱਥੇ ਏਕਤਾ ਹੈ ਉੱਥੇ ਸਭ ਕੁਝ ਹੈ। ਤੇ ਇੰਨੀ ਸਾਨੂੰ ਇਹੀ ਸੇਧ ਲੈਣੀ ਚਾਹੀਦੀ, ਤਿੱਥ ਤਿਉਹਾਰਾਂ ਦੇ ਉੱਤੇ ਨਸ਼ੇ ਨਹੀਂ ਵਰਤਾਉਣੇ ਚਾਹੀਦੇ, ਕਿਉਂਕਿ ਮਾੜੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਚੰਗੀ ਸਮਾਜ ਨੂੰ ਸੇਧ ਦੇਣੀ ਚਾਹੀਦੀ ਹੈ, ਕਿਉਂਕਿ ਨਸ਼ਿਆਂ ਦੇ ਉੱਤੇ ਸਾਡੀ ਜ਼ਿੰਦਗੀ ਬਰਬਾਦ ਹੋਈ ਹੈ, ਸਾਡੀ ਨੌਜਵਾਨੀ ਨਸ਼ੇ ਨੇ ਬਰਬਾਦ ਕਰਤੀ, ਕੁਛ ਮੋਬਾਈਲਾਂ ਨੇ, ਕੁਛ ਬਾਹਰ ਕੁਛ ਬਾਹਰ ਚਲੀ ਜਾਂਦੀ ਹੈ। ਸਾਡੀ ਜਿਹੜੀ ਨਵੀਂ ਪਨੀਰੀ ਹੈ ਤੇ ਸਾਨੂੰ ਸੇਧ ਦੇਣ ਵਾਲਾ ਤੇ ਕੋਈ ਰਹੇ ਨਹੀਂ, ਨਾ ਅਸੀਂ ਕੋਈ ਸੇਧ ਲੈਂਦੇ ਹਾਂ, ਨਾ ਅਸੀਂ ਗੁਰੂਆਂ ਦੇ ਚਲਾਏ ਹੋਏ ਪੂਰਨਿਆਂ ਦੇ ਉੱਤੇ ਚੱਲਦੇ ਹਾਂ। ਤੇ ਇਸੇ ਤਰ੍ਹਾਂ ਸਾਨੂੰ ਗੁਰੂਆਂ ਦੇ ਸਿਧਾਂਤ ਦੇ ਉੱਤੇ ਸਾਨੂੰ ਪਹਿਰਾ ਦੇਣਾ ਪਊਗਾ। ਤੇ ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਾਰੇ ਲਾਲ ਵਾਰੇ ਸੀਗੇ, ਤੇ ਕਿਉਂਕਿ ਉਹ ਸਤਿਗੁਰੂ ਮਹਾਰਾਜ ਜੀ ਨੇ ਕਿਸੇ ਦੇ ਨਾਲ ਵੀ ਕੋਈ ਗਿਲਵਾ ਸ਼ਿਕਵਾ ਨਹੀਂ ਰੱਖਿਆ, ਆਪਣੇ ਪੁੱਤਰਾਂ ਨੂੰ, ਸਿੱਖਾਂ ਨੂੰ ਤੇ ਏਕਤਾ ਰੱਖਿਆ ਗਾ, ਕੋਈ ਆਪਣੇ ਪੁੱਤਰਾਂ ਨੂੰ ਲਹਿਦਾ ਨਹੀਂ ਕੋਈ ਵੀ ਇਹ ਸ- ਸੋਚ ਬਣਾਈ, ਕਿਉਂਕਿ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਪੁੱਤਰਾਂ ਦੇ ਬਰਾਬਰ ਖਾਲਸੇ ਨੂੰ ਰੱਖਿਆ। ਤੇ ਇੰਨੀ ਸਾਨੂੰ ਇਹ ਗੱਲਾਂ ਤੋਂ ਸੇਧ ਲੈਣੀ ਚਾਹੀਦੀ ਹੈ। ਇਹੀ ਸਾਡੀ ਸਿੱਖਿਆ ਨੂੰ ਪ੍ਰਮਾਣ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।